ਸੋ ਅੱਜ ਮੇਰੇ ਨਾਲ ਮੇਰੇ ਦਾਦੀ ਜੀ ਮਾਤਾ ਨਸੀਬ ਕੌਰ ਜੀ, ਜਿਨ੍ਹਾਂ ਦੀ ਉਮਰ ਕਰੀਬ 97 ਸਾਲ ਆ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਬਾਬਾ ਰਾਘੋ ਰਾਮ ਜੀ ਬਾਰੇ, ਕਿਉਂਕਿ ਇਹਨਾਂ ਨੇ ਖੁਦ ਦੇਖੇ ਨੇ, ਦਰਸ਼ਨ ਕੀਤੇ ਨੇ ਤੇ ਜੋ ਵੀ ਹੈ ਇਹ ਆਪਣੇ ਨਾਲ ਸਾਰੀ ਗੱਲਬਾਤ ਸਾਂਝੀ ਕਰਨਗੇ ਵੀ ਕਿੱਦਾਂ ਦਾ ਸੁਭਾਅ ਸੀ, ਕਿੱਦਾਂ ਦਾ ਰਹਿਣਾ ਸਹਿਣਾ ਸੀ ਬਾਬਾ ਰਾਘੋ ਰਾਮ ਜੀ ਬਾਰੇ। ਆਪਾਂ ਅੱਜ ਗੱਲਬਾਤ ਕਰਾਂਗੇ ਇਹਨਾਂ ਦਾ। ਤੇ ਕੀ ਨਾਮ ਬੀਬੀ ਤੁਹਾਡਾ?
ਹੈਂ?
ਕੀ ਨਾਮ ਕੀ ਆ?
ਮੇਰਾ ਨਸੀਬ ਕੌਰ।
ਮਾਤਾ ਨਸੀਬ ਕੌਰ ਜੀ, ਉਮਰ 97 ਸਾਲ। ਤੁਸੀਂ ਤਾਂ ਬਾਬਾ ਰਾਘੋ ਰਾਮ ਜੀ ਫਿਰ ਦੇਖੇ ਹੋਣਗੇ ਬੀਬੀ, ਉਹਨਾਂ ਬਾਰੇ ਕੋਈ ਗੱਲਬਾਤ ਦੱਸੋ ਵੀ ਕਿਵੇਂ ਦਾ ਰਹਿਣਾ ਸਹਿਣਾ ਤੀ, ਕਿਵੇਂ ਦੇ ਸੁਭਾਅ।
ਰਾਘੋ ਰਾਮ? ਉਹ ਤਾਂ ਅਸੀਂ ਚੰਗੀ ਤਰ੍ਹਾਂ ਨਾਲ ਦੇਖਿਆ, ਨਾਲੇ ਉੱਥੇ ਰੋਟੀ ਖਾਂਦੇ ਸੀ।
ਅੱਛਾ ਜੀ।
ਉਹ ਪਿੱਪਲ ਹੇਠ, ਉਹ ਬਰੋਟੇ ਹੇਠ ਬੈਠਾ ਹੁੰਦਾ ਸੀ।
ਤੇ ਜਿਹੜਾ ਬਰੋਟਾ ਆਪਣੇ ਜਦੋਂ ਆਪਾਂ ਜਾਂਦੇ ਆ ਰਾਮਸਰ ਨੂੰ, ਜਿਹੜਾ ਵੱਡਾ ਬਰੋਟਾ ਬਣਿਆ ਹੋਇਆ ਤੇ ਉਹਦੇ ਥੱਲੇ ਉਹ ਜੱਦਾ ਹੀ ਆ।
ਉਹਨੇ ਕਹਿਣਾ, "ਭੋਲਾ ਨਾਥ, ਆ ਦੇਵੀਆਂ ਆ ਗਈਆਂ?" "ਹਾਂਜੀ, ਆ ਗਈਆਂ।" "ਉਹ ਇਹਨਾਂ ਨੂੰ ਦੋ ਦੋ ਮੰਨੀਆਂ ਦੇ ਦੇ।" ਜੇ ਅਸੀਂ ਕਹਿਣਾ ਵੀ ਮੰਨੀਆਂ ਸਾਡੇ, "ਇਹ ਲੈ ਜਾਓ ਘਰ ਨੂੰ।" ਅੱਛਾ। ਉੱਥੇ ਅਸੀਂ ਰੋਟੀ ਖਾ ਕੇ ਆਉਂਦੇ ਤੇ ਉੱਥੇ ਅਸੀਂ ਪਾਣੀ ਪੀ ਕੇ ਆਉਂਦੇ ਤੇ ਹਾਟੀ ਗੇੜ ਕੇ, ਖੇਲ ਭਰ ਕੇ, ਉੱਥੇ ਟੂਟੀਆਂ ਲੱਗੀਆਂ ਹੋਈਆਂ ਤੇ ਫਿਰ ਟੂਟੀਆਂ ਤੇ ਪਾਣੀ ਪੀਣਾ।
ਸੁਣਨ 'ਚ ਇਹ ਵੀ ਆਇਆ ਵੀ ਬਾਬਾ ਜੀ ਕਹਿ ਦਿੰਦੇ ਸੀ ਭਾਈ ਜਿਹੜਾ ਵੀ ਬੰਦਾ, ਜਿਹੜੇ ਵੀ ਕੋਈ ਸੰਗਤ ਡੇਰੇ ਦੇ ਵਿੱਚ ਆਈ ਆ ਵੀ ਉਹ ਭੁੱਖਾ ਨਾ ਜਾਵੇ, ਹੈਨਾ? ਇਹ ਵੀ ਗੱਲ ਸੀਗੀ ਇਹਨਾਂ ਨਾਲ।
ਉਹ ਇੱਥੋਂ ਜਾਵੇ ਨਾ, ਸੌਖਾ ਔਖਾ ਨਾ ਜਾਵੇ, ਸੌਖਾ ਰਹੇ।
ਠੀਕ ਆ। ਨਹੀਂ, ਜਿਵੇਂ ਰੋਟੀ ਪਾਣੀ ਕਹਿੰਦੇ ਸੀ ਵੀ ਪ੍ਰਸ਼ਾਦੇ ਤੋਂ ਬਿਨਾਂ ਕੋਈ ਭੁੱਖਾ ਨਾ ਜਾਵੇ।
ਭੁੱਖਾ ਨਾ ਜਾਵੇ, ਉਹ ਰੋਟੀ ਜ਼ਰੂਰ ਖਿਲਾਉਂਦੇ ਤੇ।
ਠੀਕ ਆ, ਵੀ ਜਾਣੀ 24 ਘੰਟੇ ਬਾਬਾ ਜੀ ਦਾ ਲੰਗਰ ਹਾਜ਼ਰ ਹੁੰਦਾ ਸੀ, ਕਿੱਥੋਂ ਮਰਜ਼ੀ ਰੁੱਖੀ ਸਿੱਕੀ ਜੋ ਵੀ ਸੀਗਾ।
ਉਹਨਾਂ ਦੀ ਮੱਕੀ ਬੀਜੀ ਹੋਈ ਤੀ।
ਅੱਛਾ।
ਬੈੜੀਆਂ ਸੱਟਤੀਆਂ, ਬੈੜੀਆਂ ਮੱਕੀ ਖਾ ਆਈਆਂ। ਉਹ ਆ ਕੇ ਕਹਿੰਦਾ, "ਓ ਸਾਧਾ, ਆ ਬੈੜੀਆਂ ਨੂੰ ਸਾਂਭ," ਕਹਿੰਦਾ, "ਸਾਡੀ ਮੱਕੀ ਖਾ ਲਈ ਆ ਟੋਏ ਵਾਲੇ।" ਉਹ ਕਹਿੰਦਾ, "ਜਾ ਕੇ ਦੇਖ ਲੈ, ਮੱਕੀ ਜਿਹੜੀ ਖਾਧੀ ਐ ਮੈਂ ਭਰ ਦੂੰ।" ਜਦ ਗਿਆ, ਉਹਨੂੰ ਦੋ ਦੋ ਛੱਲੀਆਂ ਲੱਗੀਆਂ ਹੋਈਆਂ।
ਅੱਛਾ।
ਮੱਕੀ ਖੜੀ ਬੁਰਜ ਵਾਂਗੂ, ਦੋ ਦੋ ਛੱਲੀਆਂ ਲੱਗੀਆਂ ਹੋਈਆਂ। ਆ ਕੇ ਬਾਬੇ ਦੇ ਪੈਰ ਫੜ ਲਏ।
ਵੀ ਕਿਸੇ ਖੇਤ ਵਾਲੇ ਨੇ ਕਹਿਤਾ ਸੀਗਾ ਵੀ ਭਾਈ ਆਪਣੇ ਡੰਗਰ ਪਸ਼ੂ ਬਾਹਰ ਕੱਢ ਲਾ ਤੇ ਵੀ ਸਾਡੀ ਮੱਕੀ ਖਰਾਬ ਹੁੰਦੀ ਆ।
ਖਾ ਗਿਆ ਤੀ ਬੈੜੀਆਂ।
ਅੱਛਾ, ਬੈੜੀਆਂ ਖਾ ਗਏ ਸੀ, ਜਿਹੜੀਆਂ ਅਵਾਰਾ ਬੈੜੀਆਂ ਹੁੰਦੀਆਂ ਨੇ।
ਬਾਬੇ ਦੀਆਂ ਬੈੜੀਆਂ।
ਅੱਛਾ, ਬਾਬੇ ਦੀਆਂ।
ਐਡੇ ਐਡੇ ਚੱਡੇ ਤੀ, ਦੁੱਧ ਘੱਟ ਤੀ, ਹਰ ਟਾਈਮ ਬੈੜੀਆਂ ਰੱਖਦਾ ਤੀ।
ਅੱਛਾ, ਬੈੜੀਆਂ। ਹਾਂ। ਇਹ ਵੀ ਕਹਿੰਦੇ ਸੀਗੇ ਵੀ ਕੁੱਤਿਆਂ ਬਿੱਲਿਆਂ ਦੇ ਨਾਲ ਖਾਂਦੇ ਸੀ ਇੱਕੋ ਭਾਂਡੇ 'ਚ ਨਾ।
ਕੱਚੀ ਕੁੰਡੀ 'ਚ।
ਅੱਛਾ, ਕੱਚੀ ਕੁੰਡੀ 'ਚ।
ਕੱਚੀ ਕੁੰਡੀ ਹੁੰਦੀ ਤੇ ਜੇ ਕਿਸੇ ਨੇ ਵਰਜਮੀ ਰੋਟੀ ਖਿਲਾਉਣੀ ਆ, ਕੁੰਡੀ ਨਾਲ ਲੈ ਕੇ ਜਾਂਦਾ ਤੇ। ਅੱਛਾ। ਆਪਣੇ ਵਾਂਗੂ ਭਾਂਡੇ 'ਚ ਨਹੀਂ ਸੀ ਰੋਟੀ ਖਾਂਦਾ।
ਠੀਕ ਆ, ਵੀ ਜਾਣੀ ਆਪਣਾ ਭਾਂਡਾ ਬਾਬਾ ਜੀ ਨੇ ਆਪ ਰੱਖਿਆ ਹੋਇਆ ਸੀਗਾ।
ਉਹਦੇ ਵਿੱਚ ਕਤੂਰੇ ਵੀ ਵਿੱਚੇ, ਜਦ ਉਹਨੇ ਰੋਟੀ ਸਾਰੀ ਚੂਰ ਲੈਣੀ, ਵਿੱਚੇ ਦਾਲ, ਵਿੱਚੇ ਸਾਗ, ਸਾਰਾ ਕੁਛ ਇਕੱਠਾ ਕਰ ਲੈਣਾ। ਫਿਰ ਉਹਨੇ ਹਾਕ ਮਾਰਨੀ ਕਤੂਰਿਆਂ ਨੂੰ, ਓਏ ਆ ਜਾਓ ਲੰਗਰ ਖਾਈਏ। ਉਹਨਾਂ ਨੇ ਭੱਜੇ ਆਉਣਾ। ਵਿੱਚੇ ਬਾਬਾ ਖਾਂਦਾ ਤੀ, ਵਿੱਚੇ ਕਤੂਰੇ ਖਾਂਦੇ ਤੇ।
ਠੀਕ ਹੈ, ਵੀ ਜਾਣੀ ਇਹਨਾਂ ਨੇ ਖੁਦ ਅੱਖੀਂ ਦੇਖਿਆ, ਸਾਰੇ ਆਪਣੇ ਲਗਭਗ ਸਾਰੇ ਪਿੰਡ ਵਾਲੇ ਵੀ ਜਾਣਦੇ ਹੋਣਗੇ ਤੇ ਵੀ ਕੁੱਤੇ ਬਿੱਲਿਆਂ ਨਾਲ ਰਲ ਕੇ ਬਾਬਾ ਜੀ ਨੇ, ਠੀਕ ਆ।
ਨੇ। ਜਦ ਕਿਸੇ ਨੇ ਆਪਾਂ ਕਹਿ ਦਈਏ ਵੀ ਬਾਬਾ ਜੀ ਸਾਡੇ ਪ੍ਰਸ਼ਾਦਾ ਛਕੀ, ਕੁੰਡੀ ਉਹਨੇ ਮੂਧੀ ਮਾਰ ਲੈਣੀ ਸਿਰ ਤੇ।
ਅੱਛਾ।
ਸਿਰ ਤੇ ਮੂਧੀ ਮਾਰ ਕੇ ਤੁਰ ਪੈਣਾ, ਤੁਹਾਡੇ ਭਾਂਡੇ 'ਚ ਨਹੀਂ ਰੋਟੀ ਖਾਣੀ। ਉਹਨਾਂ ਨੂੰ ਕਹਿ ਦੇਣਾ ਆ ਜਾਓ ਚੱਲੀਏ।
ਅੱਛਾ।
ਕਤੂਰਿਆਂ ਨੂੰ, ਬਿੱਲੀਆਂ ਨੂੰ। ਉਹਨਾਂ ਨੇ ਕਹਿਣਾ ਬਾਬਾ ਚੱਲ ਇੱਥੇ ਇੱਥੇ ਲਿਆ ਦੇ। ਉਹ ਤਾਂ ਨਹੀਂ ਮੈਂ ਜਾਣਾ।
ਅੱਛਾ।
ਮੇਰੇ ਬੱਚਿਆਂ ਨੂੰ ਕਹਿਣਾ ਮੈਂ ਨਹੀਂ ਜਾਣਾ।
ਜਾਣੀ ਬਾਬਾ ਜੀ ਕਹਿੰਦੇ ਹੁੰਦੇ ਸੀਗੇ ਵੀ ਜੇ ਭਾਈ ਪ੍ਰਸ਼ਾਦਾ ਮੈਨੂੰ ਆਪਣੇ ਘਰੇ ਬੁਲਾ ਕੇ ਛਕਾਉਣਾ, ਵੀ ਭਾਈ ਮੇਰੇ ਨਾਲ ਜਿਹੜੇ ਆਹ ਕੁੱਤੇ ਬਿੱਲੇ ਜੋ ਵੀ ਹੈ ਨਾ, ਇਹ ਮੇਰੇ ਨਾਲ ਹੀ ਜਾਣਗੇ। ਇਹ ਨਹੀਂ ਹੈਗਾ ਵੀ ਮੈਂ ਇਕੱਲਾ ਹੀ ਛਕ ਆਊਂਗਾ, ਇਹਨਾਂ ਨੂੰ ਨਹੀਂ। ਜੇ ਛਕਾਉਣਾ ਤਾਂ ਕਹਿੰਦੇ ਵੀ ਸਾਰਿਆਂ ਨੂੰ ਛਕਾਉਣਾ। ਇਹ ਵੀ ਬਾਬਾ ਜੀ ਦੇ ਦੇਖੋ ਸੀਗਾ ਨਾਲ ਵੀ ਜਾਣੀ ਸਾਰਿਆਂ ਨੂੰ ਛਕਾਉਂਦੇ ਸੀ।
ਸਾਰਿਆਂ ਨੂੰ ਛਕਾਉਣਾ।
ਠੀਕ ਆ, ਵੀ ਜਾਣੀ ਇਕੱਲੇ ਨਹੀਂ ਛਕ ਕੇ ਆ ਗਏ ਕਿਸੇ ਦੇ ਘਰੇ। ਠੀਕ ਆ।
ਨਾ ਭਾਂਡੇ 'ਚ ਨਾ ਕਾਂਚੀ ਦਾ ਭਾਂਡਾ ਨਾ ਪਿੱਤਲ ਦਾ, ਕੁੰਡੀ 'ਚ ਖਾਂਦੇ ਤੇ।
ਜਾਣੀ ਸ਼ੁਰੂ ਤੋਂ ਹੀ ਅੱਛਾ, ਸ਼ੁਰੂ ਤੋਂ ਜਾਣੀ ਬਾਬਾ ਜੀ ਦਾ ਜਿਹੜਾ ਮਿੱਟੀ ਦਾ ਭਾਂਡਾ ਰੱਖਿਆ ਹੋਇਆ ਸੀਗਾ, ਕਿਸੇ ਸਟੀਲ ਦੇ ਭਾਂਡੇ ਜਾਂ ਪਿੱਤਲ ਦੇ ਵਿੱਚ ਨਹੀਂ ਸੀ ਖਾਂਦੇ, ਪ੍ਰਸ਼ਾਦਾ ਛਕਦੇ ਸੀਗੇ। ਤੇ ਆਪਣੀ ਕੁੰਡੀ ਜਿਸ ਦੇ ਵੀ ਘਰ ਜਾਣਾ ਸੰਗਤ ਨੇ ਬੁਲਾਉਣਾ ਤੇ ਉਹਦੇ ਵਿੱਚ ਹੀ ਨਾਲ ਲੈ ਜਾਂਦੇ ਸੀਗੇ ਕੱਚਾ ਭਾਂਡੇ 'ਚ। ਜਾਣੀ ਸ਼ੁਰੂ ਤੋਂ ਹੀ ਇੱਕ ਸੀਗਾ ਉਹਨਾਂ ਦਾ ਵਿਚਾਰ ਵੀ ਸ਼ੁਰੂ ਤੋਂ ਹੀ ਕੱਚੇ ਭਾਂਡੇ 'ਚ ਆਪਣਾ ਜਿਹੜਾ ਪ੍ਰਸ਼ਾਦਾ ਪਾਣੀ ਆ ਉਹ ਛਕਦੇ ਸੀਗੇ।
ਜਿਹੜੇ ਜਾਂਦੇ ਨੇ ਮੈਂ ਉੱਥੇ ਨੂੰ ਮੱਥਾ ਟੇਕਣ, ਜਿਹੜਾ ਦੁੱਧ ਲਿਜਾਂਦੇ ਨੇ ਉਹਦੇ ਕੱਚੀ ਕੁੰਡੀ 'ਚ ਪਾਉਂਦੇ ਨੇ।
ਹਾਂ, ਦੇਖਿਆ ਆਪਾਂ ਜਿਹੜਾ ਆਪਣਾ ਬਾਬਾ ਜੀ ਦਾ ਆਸਣ ਵਾਲਾ ਕਮਰਾ ਵਾ, ਉੱਥੇ ਵੀ ਭੋਗ ਕੱਚੀ ਜਿਹੜੀ ਕੁੰਡੀ ਆ ਉਹਦੇ ਵਿੱਚ ਦੁੱਧ ਵੀ ਹੁੰਦਾ, ਪ੍ਰਸ਼ਾਦਾ, ਲੱਡੂ, ਪ੍ਰਸ਼ਾਦ ਜੋ ਵੀ ਆ ਸੰਗਤ ਉਹਦੇ ਵਿੱਚ ਜ਼ਰੂਰ ਪਾਉਂਦੇ। ਸੋ ਵਧੀਆ ਇੱਕ ਪ੍ਰਬੰਧਕਾਂ ਦੀ ਇੱਕ ਬਹੁਤ ਵਧੀਆ ਜਿਹੜੀ ਬਾਬਾ ਜੀ ਦੀ ਸੋਚ ਸੀਗੀ, ਉਹਨੇ ਰੀਤ ਸੀ, ਉਹ ਉਸੇ ਅਕੋਰਡਿੰਗ ਚੱਲਦੇ ਨੇ। ਵਧੀਆ ਚੱਲਣਾ ਵੀ ਚਾਹੀਦਾ, ਭਾਵੇਂ ਸਮਾਂ ਵੀ ਜਿੱਦਾਂ ਦਾ ਮਰਜ਼ੀ ਆ ਜਾਵੇ, ਆਪਾਂ ਨੂੰ ਜਿਵੇਂ ਬਾਬਾ ਜੀ ਦੀ ਸੋਚ ਸੀਗੀ ਕਿੱਦਾਂ ਦਾ ਖਾਣਾ ਪੀਣਾ ਸੀ, ਉਹਦੇ ਹਿਸਾਬ ਨਾਲ ਹੀ ਚੱਲਣਾ ਚਾਹੀਦਾ। ਲੋਕ ਭਾਵੇਂ ਲੱਖ ਅਪਡੇਟ ਹੋ ਜਾਣ, ਲੱਖ ਦੁਨੀਆ ਚੇਂਜ ਹੋ ਜਾਵੇ, ਪਰ ਆਪਾਂ ਨੂੰ ਜਿਵੇਂ ਉਹਨਾਂ ਦੀ ਸੋਚ ਸੀ ਉਹਦੇ ਮੁਤਾਬਕ ਹੀ ਚੱਲਣਾ ਚਾਹੀਦਾ। ਸੋ ਪ੍ਰਬੰਧਕਾਂ ਦਾ ਵੀ ਬਹੁਤ ਵਧੀਆ ਧੰਨਵਾਦ ਆ। ਜਦੋਂ ਵੀ ਉੱਥੇ ਆਪਾਂ ਪ੍ਰਸ਼ਾਦ ਲਵਾਉਂਦੇ ਆ ਤਾਂ ਕੱਚੀ ਕੁੰਡੀ ਆ, ਤੁਸੀਂ ਦੇਖ ਵੀ ਸਕਦੇ ਹੋ, ਹਰ ਸਮੇਂ ਉੱਥੇ ਕੱਚੀ ਕੁੰਡੀ ਹੁੰਦੀ ਆ ਬਾਬਾ ਜਿਹੜਾ ਆਸਣ ਵਾਲਾ ਕਮਰਾ ਵਾ। ਹੋਰ ਕੋਈ ਉਹਨਾਂ ਨਾਲ ਗੱਲਬਾਤ? ਇਹ ਵੀ ਕਹਿੰਦੇ ਸੀ, ਕਹਿੰਦੇ ਮਾਈਆਂ ਨੂੰ ਵੀ ਕਹਿੰਦੇ ਸੀ ਭਾਈ ਆਪੇ ਛਕ ਲਓ ਹਨਾ, ਪ੍ਰਸ਼ਾਦਾ ਪਿਆ ਜਿੰਨੀ ਲੋੜ ਆ ਛਕ ਲਓ।
ਛਕ ਲਓ, ਆਪ ਛਕ ਲਓ। ਹਾਂ,
ਵੀ ਜਿਵੇਂ ਤੁਸੀਂ ਕੱਖ ਕੰਡਾ ਲੈਣ ਜਾਣਾ, ਦੁਪਹਿਰਾ ਹੋ ਜਾਣਾ।
ਅਸੀਂ ਉੱਥੇ ਦੁਪਹਿਰਾ ਕੱਟਦੇ ਤੇ।
ਅੱਛਾ।
ਬੱਲੀਆਂ ਚੁੱਕ ਕੇ ਉੱਥੇ ਦੁਪਹਿਰਾ ਕੱਟਣਾ।
ਠੀਕ ਆ।
ਇਹਦਾ ਆਪਣੇ ਸ਼ਾਮ ਕਰਾਈ ਹੋਈ।
ਅੱਛਾ ਜੀ।
ਇੱਥੇ ਇਹਨੂੰ ਲੈ ਗਈ ਬੱਲੀਆਂ ਨੂੰ ਰਾਮਸਰ। ਕਹਿੰਦੀ ਬੀਬੀ ਮੈਂ ਤਾਂ ਥੱਕ ਗਈ, ਪਾਣੀ ਪੀਣਾ। ਰਾਮਸਰ ਤੋਂ ਬਿਨਾਂ ਪਾਣੀ ਨਹੀਂ ਸੀ ਮਿਲਦਾ।
ਅੱਛਾ।
ਨਾ ਰਾਮ
ਇਹ ਵੀ ਕਹਿੰਦੇ ਨੇ ਭਾਈ ਰਸਤੇ 'ਚ ਹੋਰ ਕਿਤੇ ਖੇਤਾਂ 'ਚ ਦੂਰ ਨੇੜੇ ਪਾਣੀ ਨਹੀਂ ਸੀ ਮਿਲਦਾ, ਨਹੀਂ ਰਾਮਸਰ ਜ਼ਰੂਰ ਮਿਲ ਜਾਂਦਾ ਸੀਗਾ ਜਲ ਠੰਡਾ।
ਪਾਣੀ ਤੇ ਉੱਥੇ ਪਾਣੀ ਨਹੀਂ ਸੀ ਹੁੰਦਾ, ਹੁਣ ਤਾਂ ਬਥੇਰਾ।
ਅੱਛਾ।
ਭਾਈ ਮੈਂ ਬੀਬੀ ਪਾਣੀ ਪੀਣਾ, ਮੈਂ ਕੋਈ ਨਾ ਅਟਕ ਆ ਗਏ ਉੱਥੇ ਬੱਲੀਆਂ ਚਿੱਟੀਆਂ ਪੰਡਾ ਛੱਡੇ ਬੱਲੀਆਂ ਦੀਆਂ। ਮੈਂ ਹਾਟੀ ਗੇੜੀ ਗੇੜ ਕੇ ਖੇਲ ਭਰੀ ਉਹਨਾਂ ਨੂੰ, ਮੈਂ ਪੀ ਲਾ ਜਿਹੜਾ ਪੀਣਾ। ਉਹਨੇ ਪਾਣੀ ਪੀਤਾ, ਕਹਿੰਦੀ ਸ਼ੁਕਰ ਆ।
ਉਹ ਭੋਲਾਨਾਥ, ਦੇਵੀਆਂ ਬੋਲਦੀਆਂ ਨੇ ਇੱਥੇ। ਆਖੇ ਹਾਂਜੀ, ਆ ਬੱਲੀਆਂ ਤੋਂ ਆਈਆਂ ਨੇ। ਉਹ ਇਹਨਾਂ ਨੂੰ ਦੋ ਦੋ ਮੰਨੀਆਂ ਦੇ ਦੇ। ਮਹਾ ਸਾਡੇ ਕੋਲ ਬਾਬਾ ਜੀ ਹੈਗੀਆਂ ਨੇ। ਇਹ ਘਰ ਨੂੰ ਲੈ ਜਾਓ, ਘਰੇ ਜਾ ਕੇ ਖਾ ਲਿਓ।
ਅੱਛਾ।
ਸਾਡੀਆਂ ਮੰਨੀਆਂ ਖਾ ਸਾਡੀਆਂ।
ਡੇਰੇ ਵਾਲੀਆਂ।
ਹਾਂ, ਡੇਰੇ ਵਾਲੀਆਂ। ਭਾਈ ਉੱਥੇ ਉਹਨਾਂ ਨੇ ਮੰਨੀਆਂ, ਗੁੜ ਦੀ ਰੋੜੀ ਜਾਂ ਕਲਾੜੀਆਂ ਚੱਲਦੀਆਂ ਤੇ ਪਹਿਲਾ ਕੜਾਹਾ ਗੁੜ ਦਾ ਉੱਥੇ ਚੜ੍ਹਦਾ ਤੇ।
ਅੱਛਾ।
ਉਹਨੇ ਕਹਿਣਾ, ਇਹਨਾਂ ਰੋੜੀ ਰੋੜੀ ਗੁੜ ਦੀ ਦੇ ਦੇ, ਅੱਡ ਅੱਡ ਪਿੰਨੇ ਗੁੜ ਦੇ।
ਵੀ ਜਿਵੇਂ ਕੋਈ ਘਲਾੜੀ ਚਲਾਉਂਦਾ ਸੀਗਾ ਜ਼ਿਮੀਂਦਾਰ ਭਾਈ, ਕਿਸਾਨ, ਵੀ ਜਾਣੀ ਪਹਿਲਾਂ ਜ਼ਰੂਰ ਪਹੁੰਚਦਾ ਕਰਦੇ ਸੀ ਗੁੜ, ਚਾਹੇ ਥੋੜ੍ਹਾ ਬਹੁਤਾ।
ਪਹਿਲਾ ਕੜਾਹਾ ਉੱਥੇ ਚੜ੍ਹਦਾ। ਹਾਂ,
ਫਿਰ ਉਹ ਬਾਬਾ ਜੀ ਡਲੀਆਂ ਬਣਾ ਕੇ ਸੰਗਤ ਦੇ ਵਿੱਚ ਵੰਡਦੇ ਸੀਗੇ। ਸੋ ਹੁਣ ਵੀ ਆਪਾਂ ਕਰ ਸਕਦੇ ਆ ਵੀ ਜੇ ਕੋਈ ਕਿਸਾਨ ਵੀਰ ਆ ਆਪਣਾ ਜਿਹੜਾ ਵੀ ਘਲਾੜੀ ਚਲਾਉਂਦਾ, ਤਾਂ ਜਿੰਨੀ ਵੀ ਸੇਵਾ ਹੁੰਦੀ ਆ ਉਹ ਜ਼ਰੂਰ ਦੇ ਕੇ ਆਇਆ ਕਰਨ, ਕਿਉਂਕਿ ਬਾਬਾ ਜੀ ਕੋਲ ਪਹਿਲਾਂ ਜਾਂਦਾ ਸੀ ਇਸ ਤਰ੍ਹਾਂ ਦਾ ਪ੍ਰਸ਼ਾਦ। ਤੇ ਹੁਣ ਵੀ ਜਿਹੜੇ ਵੀ ਬਣਾਉਂਦੇ ਨੇ ਗੁੜ ਤੇ ਗੰਨੇ ਦਾ, ਉਹ ਜਿੰਨਾ ਕੁ ਵੀ ਹੁੰਦਾ 5 ਕਿੱਲੋ, ਕਿੱਲੋ, 2 ਕਿੱਲੋ, ਜਿੰਨੀ ਕੁ ਸ਼ਰਧਾ ਵਾ ਉਹ ਜ਼ਰੂਰ ਪਹੁੰਚਦਾ ਕਰਨ, ਫਿਰ ਉਹ ਵੰਡ ਦਿਆ ਕਰਨਗੇ ਸੰਗਤ ਵਿੱਚ, ਜਿਵੇਂ ਬਾਬਾ ਜੀ ਵੇਲੇ ਹੁੰਦਾ ਸੀਗਾ।
ਉਹ ਭਾਈ ਇਹਨਾਂ ਨੂੰ ਰੋੜੀ ਰੋੜੀ ਗੁੜ ਦੀ ਦੇ ਦੋ, ਉਹ ਅੱਡ ਅੱਡ ਪਿੰਨੇ ਫੜਾ ਦੇਣੇ।
ਹੋਰ
ਲੈ ਜਾ ਲੈ ਜਾ ਬਾਬਾ, ਇੰਨਾ ਕੀ ਕਰਨਾ, ਉਹ ਘਰ ਨੂੰ ਲੈ ਜਾਓ, ਨਿਆਣੇ ਖਾ ਲੈਣਗੇ।
ਵੀ ਜਾਣੀ ਮਨ 'ਚ ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਵੀ ਸਾਂਭ ਕੇ ਰੱਖਾਂਗੇ ਹੈ ਨਾ, ਇਕੱਠਾ ਕਰੀ ਚੱਲੋ। ਜਿਵੇਂ ਵੀ ਆਪਣਾ ਆਉਂਦਾ ਸੀਗਾ ਲੰਗਰ ਪਾਣੀ ਪ੍ਰਸ਼ਾਦਾ, ਉਹ ਨਾਲ ਦੀ ਨਾਲ ਵਰਤਾ ਦਿੰਦੇ ਸੀਗੇ।
ਨਾ ਨਾ,
ਇਹ ਨਹੀਂ ਸੀਗਾ ਵੀ ਭਾਈ ਰੱਖ ਕੇ ਡੱਬੇ ਭਰ ਲਓ, ਜਿਵੇਂ ਵੀ ਹੈ ਨਾ, ਨਾਲ ਦੀ ਨਾਲ ਸੰਗਤ ਵਰਤਾ ਦਿੰਦੇ ਸੀਗੇ ਹੈ ਨਾ।
ਨਾਲ ਦੀ ਨਾਲ ਦੁੱਧ ਚੜ੍ਹ ਗਿਆ, ਇਹਦੇ ਥਾਂ ਹੋਰ ਆ ਗਿਆ।
ਹੂੰ
ਦੁੱਧ ਦਾ ਖੋਆ ਕੱਢ ਕੇ ਸਾਰੇ ਦਾ ਲੈ ਕੇ ਡੰਕ ਹੋਇਆ।
ਹੂੰ ਹੂੰ
ਉਹ ਭਾਈ ਉਹ ਭੋਲੇਨਾਥ ਨੂੰ ਕਹਿੰਦਾ, ਭਾਈ ਇਹ ਤਾਂ ਕੰਮ ਖਰਾਬ ਆ, ਉਹ ਦੁੱਧ ਇੰਨਾ ਤੀਗਾ ਸਾਰਾ ਲੈ ਗਿਆ।
ਹੂੰ ਹੂੰ।
ਉਹ ਕਹਿੰਦਾ ਹੁਣ ਬਾਬਾ ਜੀ ਆਪਾਂ ਕੀ ਮੈਂ ਤਾਂ ਕਿਸ ਨਹੀਂ ਕਿਹਾ, ਉਹਨੇ ਖੋਆ ਕਢਾ ਕੇ ਲੈ ਗਿਆ।
ਅੱਛਾ, ਕੋਈ ਸੇਵਾਦਾਰ, ਕੋਈ ਬੰਦਾ।
ਉਹ ਆਇਆ ਹੋਇਆ ਤੇ ਸੇਵਾ ਚ ਦੁੱਧ ਇਕੱਠਾ ਹੋ ਗਿਆ, ਉਹਦਾ ਖੋਆ ਕੱਢ ਕੇ ਪਿੰਡ ਨੂੰ ਲੈ ਗਿਆ।
ਅੱਛਾ। ਦੁੱਧ ਇਕੱਠਾ ਹੋ ਗਿਆ। ਖੋਆ ਆਪ ਲੈ ਗਿਆ। ਅੱਛਾ।
ਆਹੋ, ਭੋਲਾ ਨਾ ਉਹਦੇ ਨਾਲ ਤਾਂ ਬਾਬਾ ਕਿੱਥੇ ਮਿਲਣਾ।
ਫਿਰ ਬਾਬਾ ਜੀ ਨੇ ਕੁਛ ਕਿਹਾ ਸੀ?
ਉੱਥੇ ਤਾਂ ਟੱਕੀ ਤੀ,
ਹਾਂ, ਜਗ੍ਹਾ ਕੈੜੀ ਸੀ, ਕੋਈ ਬੈਠਦਾ ਨਹੀਂ ਸੀ ਉੱਥੇ।
ਟੱਕੀ 'ਚ ਬੈਠਾ ਤੀ।
ਹੂੰ।
ਇਹ ਤਾਂ ਡੇਰਾ ਫਿਰ ਹੁਣ ਮਗਰੋਂ ਬਣਾਇਆ,
ਨਹੀਂ ਨਹੀਂ, ਰੁਕ, ਹਾਂ।
ਸਮਾਧ ਵੀ ਉਹਦੇ ਮਗਰੋਂ ਬਣਾਈ ਆ।
ਨਹੀਂ ਨਹੀਂ, ਕੋਈ ਨਹੀਂ।
ਭੋਲਾ ਨਾਥ ਦੀ ਸਮਾਧ ਵੀ ਬਣਾ, ਟੱਕੀ 'ਚ ਬੈਠਾ ਤੀ। ਆਏ ਆਪਦਾ ਉਹਨੇ ਇੱਕ ਚੰਘਿਆੜ ਜਿਹੀ ਮਾਰਨੀ, ਇਹ ਤੇੜ ਕੱਪੜਾ ਨਹੀਂ ਸੀ ਪਾਉਂਦਾ, ਚੋਲਾ ਨੀਵਾਂ ਪਾਉਂਦਾ ਤੇ।
ਹੂੰ। ਚੋਲਾ ਨੀਵਾਂ ਪਾਉਂਦਾ, ਠੀਕ ਆ।
ਹਾਂ, ਗਿੱਟਿਆਂ ਥਾਈਂ।
ਵੀ ਜਾਣੀ ਉੱਦਾਂ ਹੀ ਬਸਤਰ ਲਪੇਟ ਲੈਂਦੇ ਸੀ, ਸਿਲਾਈ ਕਰਾ ਕੇ ਨਹੀਂ ਸੀ ਪਾਉਂਦੇ, ਜਿਵੇਂ ਆਪਾਂ ਕੁੜਤਾ ਪਜਾਮਾ ਪਾ ਲਿਆ।
ਹਾਂ, ਨਾ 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 ਭਾਈ ਚੋਲਾ ਪਾ ਲੈਣਾ।
ਅੱਛਾ।
ਜਦੋਂ ਅਸੀਂ ਗਈਆਂ, ਕਰੀਰ ਖੜੇ ਤੇ, ਦਰਖਤ ਖੜੇ ਤੇ, ਇੱਥੇ ਕੀ ਬੋਲਦਾ?
ਹੂੰ।
ਜਦ ਇਹਨੇ ਚੰਘਿਆੜ ਜਿਹੀ ਮਾਰਦਾ ਹੁੰਦਾ ਤੇ ਭਾਈ ਅਸੀਂ ਕਿਹਾ ਜੰਗੀਰਾ ਇੱਥੇ ਕੀ ਬੋਲਦਾ ਟੱਕੀ 'ਚ?
ਅੱਛਾ।
ਦੇਖਿਆ ਤਾਂ ਬਾਬਾ ਉੱਠਿਆ, ਆ ਜਾਓ ਆ ਜਾਓ ਆ ਜਾਓ, ਪਾਣੀ ਪੀ ਲਓ। ਨਹੀਂ ਭਾਈਆਂ ਦੀ ਇਹ ਤਾਂ ਬਾਬਾ ਬੈਠਾ ਇੱਥੇ, ਕੋਈ ਬਾਬਾ ਬੈਠਾ ਆ। ਬਾਬੇ ਦਾ ਰਾਘਵ ਰਾਮ ਦਾ ਮਗਰੋਂ ਪਤਾ ਲੱਗਿਆ ਵੀ ਰਾਘਵ ਰਾਮ ਆ।
ਹਾਂ ਬਿਲਕੁਲ, ਦੇਖੋ ਤਾਂ ਜਾਂ ਜਿਉਂਦੇ ਜੀ ਆਪਾਂ ਦੇਖੋ ਬਹੁਤ ਕਦਰ ਘੱਟ ਕੀਤੀ ਹੋ ਸਕਦਾ ਵਾ, ਤੇ ਬਾਕੀ ਜਿਹੜੇ ਸ਼ਰਧਾ ਰੱਖਦੇ ਸੀ ਉਹ ਜ਼ਰੂਰ ਉਹਨਾਂ ਦੀ ਰਿਸਪੈਕਟ ਕਰਦੇ ਸੀਗੇ, ਇੱਜ਼ਤ ਕਰਦੇ ਸੀਗੇ।
ਟੱਕੀ ਤੇ ਸੀ
ਤੇ ਇੱਕ ਬਾਕੀ ਬੀਬੀ ਦਾ ਕਹਿਣਾ ਵੀ ਉਹ ਤਾਂ ਰੱਬ ਸੀਗੇ, ਮੁੜ ਕੇ ਉਸ ਤਰ੍ਹਾਂ ਦਾ ਕੋਈ ਆਪਾਂ ਨੂੰ ਸਾਧੂ ਮਹੰਤ ਨਹੀਂ ਮਿਲਣਾ ਅੱਜ ਦੇ ਸਮੇਂ 'ਚ, ਤਾਂ ਵੈਸੇ ਹੀ ਮਿਲਣਾ ਨਹੀਂ ਗਾ ਕੋਈ।
ਰੱਬ ਨੇ।
ਦੇਖੋ ਕਲਯੁੱਗ ਚੱਲ ਰਿਹਾ, ਉਹ ਵਾਕਈ ਪਰਮਾਤਮਾ ਸੀਗੇ, ਜੋ ਮੁੱਖ 'ਚੋਂ ਬੋਲਦੇ ਨੇ ਸ਼ਬਦ ਬਚਨ ਕਰ ਦਿੰਦੇ ਸੀ ਉਹ 100% ਪੂਰੇ ਹੁੰਦੇ ਸੀ। ਨਿਮਰਤਾ ਵਾਲੇ ਸੀਗੇ ਤੇ ਸਹਿਣਸ਼ੀਲਤਾ ਵਾਲੇ ਸੀਗੇ, ਚੰਗਾ ਸੁਭਾਅ ਸੀਗਾ। ਕਿਸੇ ਤੋਂ ਵੀ ਆਪਾਂ ਪੁੱਛ ਸਕਦੇ ਹਾਂ, ਪਤਾ ਵੀ ਆ ਵੀ ਚੰਗੇ ਸੀ, ਤਾਂ ਹੀ ਅੱਜ ਉੱਥੇ ਮੇਲੇ ਲੱਗਦੇ ਨੇ ਜੀ, ਇਕੱਠ ਹੁੰਦੇ ਨੇ।
ਰਾੜਾ ਸਾਹਿਬ ਕੋਈ ਭਾਈ ਆਇਆ, ਕਹਿੰਦਾ ਜੀ ਮੈਂ ਰੱਬ ਦੇਖਣਾ।
ਹਾਂ। ਹੂੰ ਹੂੰ
ਕਹਿੰਦਾ ਰੱਬ ਦੇਖਣਾ, ਇੱਥੇ ਨਹੀਂ ਹੈ ਰੱਬ। ਰੱਬ ਕਹਿੰਦਾ ਉੱਥੇ ਰਾਮਸਰ, ਰਾਮਸਰ ਬੈਠਾ ਬਾਬਾ, ਤੈਨੂੰ ਰੱਬ ਉਹ ਦਿਖਾਊ।
ਹੂੰ। ਅੱਛਾ, ਬਾਬਾ ਈਸਰ ਸਿੰਘ ਜੀ ਨੇ ਬਚਨ ਕੀਤਾ।
ਇਹਦੇ ਕੋਲ ਆ ਗਿਆ, ਈਸ਼ਰ ਸਿੰਘ ਕੋਲ ਗਿਆ ਤੇ ਕਹਿੰਦਾ ਉੱਥੇ ਬੈਠਾ ਰੱਬ ਉਹ ਦਿਖਾਊ, ਸਾਡੇ ਕੋਲ ਰੱਬ ਨਹੀਂ ਹੈ।
ਅੱਛਾ। ਅੱਛਾ ਜੀ।
ਆ ਗਿਆ, ਮੱਥਾ ਟੇਕਿਆ। ਉਹ ਕਹਿੰਦਾ ਬਾਬਾ ਜੀ ਮੈਂ ਰੱਬ ਦੇਖਣਾ। ਕਹਿੰਦਾ ਉਹਨੂੰ ਕਹਿੰਦਾ ਆਇਆ ਕਿੱਥੋਂ ਤੀ?
ਹੂੰ। ਵੀ ਆਪਣੇ ਪਿੰਡ ਦਾ ਕੋਈ ਸੀਗਾ ਜਾਂ ਕੋਈ ਆਪਣੇ ਏਰੀਆ ਦਾ, ਰਾੜਾ ਸਾਹਿਬ ਚਲੇ ਗਏ।
ਬਾਹਰਲਾ ਤੀ, ਰਾੜਾ ਸਾਹਿਬ ਤੇ ਆਇਆ ਤੇ ਬਾਹਰਲਾ ਬੰਦਾ ਤੇ ਰੱਬ ਦੇਖਣਾ।
ਅੱਛਾ, ਰਾੜਾ ਸਾਹਿਬ ਚਲੇ ਗਏ ਸੀ। ਅੱਛਾ। ਹੂੰ
ਉਹਨੂੰ ਬਾਬਾ ਜੀ ਨੂੰ ਕਹਿੰਦਾ ਕਿ ਮੈਂ ਰੱਬ ਦੇਖਣਾ।
ਹੂੰ
ਕਹਿੰਦਾ ਰੱਬ ਦੇਖਣਾ, ਤੂੰ ਆਇਆ ਕਿੱਥੋਂ ਤੀ?
ਹੂੰ
ਜਦ ਨਹੀਂ ਰੱਬ ਦੇਖਿਆ, ਰੱਬ ਤੋਂ ਹੀ ਆਇਆ ਤੀ।
ਹੂੰ। ਅੱਛਾ, ਵੀ ਬਾਬਾ ਰਾਘੋ ਰਾਮ ਜੀ ਕਹਿੰਦੇ ਨੇ ਉਹ ਬੰਦੇ ਨੂੰ।
ਹਾਂ, ਕਹਿੰਦਾ ਰੱਬ ਤੋਂ ਹੀ ਆਇਆ ਤੂੰ, ਉਹੀ ਰੱਬ ਆ।
ਅੱਛਾ।
ਆਹੋ
ਦੇਖੋ ਕਿੰਨੀ ਕਰਨੀ ਵਾਲੇ ਸੀਗੇ, ਪ੍ਰਤੱਖ ਪਰਮਾਤਮਾ ਦਾ ਰੂਪ ਸੀਗੇ, ਫੇਰ ਵੀ ਆਪਣੇ ਆਪ ਨੂੰ ਨੀਵਾਂ ਰੱਖਿਆ। ਕਹਿੰਦੇ ਕੋਈ ਮਹੰਤ ਸੀਗਾ, ਦੱਸਿਆ ਕੋਈ ਬੰਦਾ ਮਿਲਣਾ ਹੈ, ਕਹਿੰਦੇ ਬਾਬਾ ਜੀ ਰੱਬ ਦੇਖਣਾ। ਜਾਣੀ ਉਹਨਾਂ ਨੇ ਇਹੀ ਕਿਹਾ ਵੀ ਭਾਈ ਪਰਮਾਤਮਾ ਉੱਪਰ ਆ, ਜਿੱਥੋਂ ਤੂੰ ਆਇਆ ਵਾ ਵੀ ਉਹੀ ਰੱਬ ਆ। ਜਾਣੀ ਆਪਣੇ ਆਪ 'ਚ ਕੋਈ ਇਸ ਤਰ੍ਹਾਂ ਦੀ ਉਹਨਾਂ 'ਚ ਗੱਲ ਹੈ ਨਹੀਂ ਸੀ ਕਹਾਉਣ ਵਾਲੀ, ਰੱਬ ਕਹਾਉਣ ਵਾਲੀ।
ਉਹੀ ਰੱਬ।
ਬਹੁਤ ਨਿਮਰਤਾ ਵਾਲੇ ਆਪਣੇ ਸਾਧੂ ਮਹਾਂਪੁਰਸ਼ ਸੀਗੇ, ਕਰਨੀ ਵਾਲੇ ਸੀ, ਪਹੁੰਚੀ ਹੋਈ ਮਹਾਨ ਹਸਤੀ ਸੀਗੇ। ਤੇ ਹੋਰ ਕੋਈ ਗੱਲਬਾਤ ਵੀ?
ਬਸ ਉਹਦਾ ਠੀਕ ਆ। ਬਸ ਉਹ ਦੋ ਪਿੰਡ ਤੇ ਉਹਦੇ ਕੋਲ, ਤੁਰ ਕੇ ਜਾਣਾ ਤੁਰ ਕੇ ਆਉਣਾ।
ਹੂੰ।
ਆ ਦੇਖ ਲੈ ਇਹਨਾਂ ਦੇ ਲਕੀਰ ਮਾਰਤੀ ਆਇਆ।
ਅੱਛਾ।
ਕਹਿੰਦਾ ਸਦਾ ਲਈ ਡੰਡੀ ਬੰਦ ਆ।
ਹਾਂ ਬਿਲਕੁਲ ਸਹੀ ਗੱਲ ਹੈ, ਇਹ ਵੀ ਸੁਣਨ ਚ ਆਇਆ ਆਪਾਂ।
ਮੁੜ ਕੇ ਪੈਸੇ ਨੂੰ ਆ ਗਿਆ,
ਤੇ ਚਲੋ ਹੁਣ ਸਮੇਂ ਦੇ ਨਾਲ ਨਾਲ ਹੋਈ ਵੀ ਜਾਂਦਾ ਵਾ, ਜੋ ਉਹਨਾਂ ਨੇ ਕਹੇ ਨੇ ਬਚਨ ਉਹ ਪੂਰੇ ਵੀ ਹੋਏ ਨੇ, ਵਾਕ ਪੂਰੇ ਹੋਏ ਨੇ।
ਉਹਦੇ ਬਾਗ ਪੂਰੇ ਨੇ। ਹਾਂ ਕਹਿੰਦੇ ਮੈਂ ਤਾਂ
ਚਲੋ ਕੋਈ ਗੱਲ ਨਹੀਂ, ਫੇਰ ਵੀ ਜਿਵੇਂ ਵੀ ਸੀਗਾ ਪਰਮਾਤਮਾ ਦਾ ਜਦੋਂ ਹੁਕਮ ਹੋਣਾ, ਜਿੱਥੋਂ ਸੇਵਾ ਲੈਣੀ ਆ ਉਹ ਉਦੋਂ ਹੀ ਹੋਣਾ ਵਾ।
ਬਸ ਜਿਹੜੀ ਸੇਵਾ ਉਹਦੇ ਜਿਹੜਾ ਉਹਨੇ ਬੋਲ ਕਹਿਤਾ ਪੂਰਾ ਹੋ ਜਾਣਾ ਬਸ।
ਹਾਂ, ਵੀ ਬਾਬੇ ਰਾਘੋ ਰਾਮ ਨੇ ਜੋ ਬੋਲ ਕਹਿੰਦੇ ਸੀਗੇ ਉਹ ਪੂਰੇ ਹੁੰਦੇ ਸੀਗੇ।
ਹਾਂ ਨਾ ਪੂਰੇ।
ਮਾਂ ਮੈਨੂੰ ਕਹਿੰਦਾ ਤੂੰ ਗੂੰਗੀ ਆ? ਸਹੀ ਰਾਮ ਕਹਿੰਦੀ ਬੁੜਾ ਹੋ ਜੂ, ਬਿਮਾਰ ਨਹੀਂ ਹੁੰਦਾ।
ਠੀਕ।
ਸਹੀ ਰਾਮ ਸਹੀ ਰਾਮ ਕਹਿੰਦੀ ਅੰਦਰ ਵੜ ਜੀ, ਬੁਲਾਈ ਨਾ ਕਿਸੇ ਨੂੰ, ਬੋਲੀ ਨਾ।
ਮੁੜ ਕੇ ਕਦੇ ਹੋਏ ਵੀ ਨਹੀਂ ਹੋਣੇ ਬਿਮਾਰ ਉਹਨਾਂ।
ਮੈਂ ਚੱਲ ਚੰਗਾ।
ਅੱਛਾ, ਵੀ ਜਾਣੀ ਸਹੀ ਰਾਮ ਦਾ ਬਾਬਾ ਜੀ ਜਿਹੜਾ ਜਾਪ ਦਾ ਸ਼ਬਦ ਦਿੰਦੇ ਸੀਗੇ ਵੀ ਭਾਈ ਆਹੀ ਜਪੋ, ਸੇਵਾ ਕਰੋ, ਕੰਮ ਕਰੋ।
ਸਭ ਦਾ ਹੀ ਸਹੀ ਰਾਮ ਤੇ ਸਹੀ ਰਾਮ ਸਹੀ ਰਾਮ ਇਹ ਕਹੋ ਬਸ ਸਹੀ ਰਾਮ ਆ, ਸਹੀ ਰਾਮ ਮੈਂ ਆਪ ਬੋਲਦਾ ਤੇ ਸਹੀ ਰਾਮ ਸਹੀ ਰਾਮ।
ਅੱਛਾ। ਹੂੰ ਹੂੰ
ਚੱਲ ਭਾਈ ਸੰਘਾਰੇ ਨੂੰ ਉੱਥੇ ਰਾਮ ਆਇਆ ਤੇ ਬੋਲੀ ਨਾ ਕਿਸੇ ਨਾਲ, ਕਿਸੇ ਨੂੰ ਬੁਲਾਈ ਨਾ, ਲੈ ਕੇ ਚੁੱਪ ਕਰਕੇ ਸਹੀ ਰਾਮ ਭੁੱਲੀ ਨਾ, ਸਹੀ ਰਾਮ ਕਹਿੰਦੀ ਅੰਦਰ ਵੜ ਗਈ।
ਹੂੰ। ਠੀਕ ਹੈ, ਜਾਣੀ ਮੁੜ ਕੇ ਕਦੇ ਬਿਮਾਰ ਨਹੀਂ ਹੋਏ ਉਹ।
ਨਾ ਹੋਇਆ ਹੀ ਨਹੀਂ ਉਹਦਾ ਮੁੜ ਕੇ। ਹਾਂ, ਉਹਦੇ ਬਾਅਦ ਮੁੜੇ
ਦੇਖੋ ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਮੁੜ ਕੇ ਬਿਮਾਰ ਨਹੀਂ ਹੋਏ। ਚਲੋ ਮਾੜਾ ਮੋਟਾ ਚਲੋ ਹੁੰਦਾ ਨੋਰਮਲ, ਜਾਣੀ ਇੰਨਾ ਨਹੀਂ ਜਿਵੇਂ ਬਾਬਾ ਜੀ ਨੇ ਕਿਹਾ ਤੇ ਮੁੜ ਕੇ ਉਸ ਤਰ੍ਹਾਂ ਕਦੇ ਬਿਮਾਰ ਨਹੀਂ ਹੋਏ ਹੈਗੇ। ਸੋ ਇਹ ਵੀ ਬਾਬਾ ਜੀ ਦੇ ਮੁੱਖ 'ਚੋਂ ਬਚਨ ਕੱਢੇ ਸੀਗੇ ਵੀ ਭਾਈ ਮੁੜ ਕੇ ਬਿਮਾਰ ਨਹੀਂ ਹੋਊ, ਸਹੀ ਰਾਮ ਦਾ ਜਾਪ ਕਰਦੇ ਜਾਓ। ਤੇ ਹਮੇਸ਼ਾ ਸਾਰਿਆਂ ਨੂੰ ਇਹੀ ਕਿਹਾ ਵੀ ਭਾਈ ਹਰੀ ਰਾਮ, ਹਰੀ ਰਾਮ ਦਾ ਨਾ ਸਹੀ ਰਾਮ ਦਾ ਜਾਪ ਕਰਨਾ।
ਆ ਪ੍ਰੇਮ ਪ੍ਰੇਮ ਉੱਥੇ ਹੀ ਰਹਿੰਦਾ ਹੁੰਦਾ ਤੇ।
ਹਾਂ। ਅੱਛਾ, ਪ੍ਰੇਮ।
ਆ ਪ੍ਰੇਮ ਜਦ ਇਹ ਮਰਿਆ ਉਹ ਲਿਆਏ ਚਿੱਟਾ ਸੂਟ ਘਰ ਵਾਲੇ।
ਹੂੰ। ਅੱਛਾ, ਵੀ ਬਾਬਾ ਜੀ ਦੇ ਉੱਪਰ ਦੇਣ ਵਾਸਤੇ।
ਇਹ ਉੱਥੇ ਰਹਿੰਦਾ ਤੇ ਭਗਵੇਂ ਕੱਪੜੇ ਪਾਉਂਦਾ ਤੇ ਪ੍ਰੇਮ, ਹਾਂ, ਬਾਬਾ ਜੀ ਦੇ ਨਾਲ ਦੇ।
ਅੱਛਾ, ਸਾਰਾ ਜੀਵਨ ਭਗਵੇਂ ਕੱਪੜੇ ਪਾਏ ਨੇ। ਹਾਂ। ਅੱਛਾ।
ਕਹਿੰਦਾ ਵੀ ਮੈਨੂੰ ਚਿੱਟਾ ਕੱਪੜਾ ਨਾ ਦਿਓ, ਮੈਂ ਤਾਂ ਬਾਬਾ ਉਹ ਭਗਵੇਂ ਪਾਉਣੇ ਨੇ।
ਹੂੰ।
ਫੇਰ ਇਹ ਭਗਵਾਂ ਕੱਪੜਾ ਦਾ ਸੂਟ ਸਮਾਇਆ ਉਦੋਂ ਸਾਦਾ ਰੰਗਾ।
ਅੱਛਾ, ਹਾਂ, ਉਹ ਤਾਂ ਹੁਣ ਦੀ ਗੱਲ ਹੈ ਨਾ, ਉਹ ਤਾਂ ਚਲੋ ਆਪਾਂ ਜਾਣਦੇ ਹਾਂ।
ਹਾਂ, ਆਦੇ ਉਹਦੇ ਉੱਥੇ ਰਹਿੰਦਾ ਹੁੰਦਾ ਸੀ ਬਾਬੇ ਕੋਲੇ, ਬਾਬੇ ਕੋਲ ਰਹਿੰਦਾ ਸੀ।
ਹੂੰ। ਪਹਿਲਾਂ ਤਾਂ ਦੇਖੋ ਬਾਬਾ ਤੁਹਾਡੇ ਕੋਲ ਫਿਰ ਆਵੇਂ ਆਵੇਂ ਰਹਿੰਦੇ ਹੋਣਗੇ ਨਾ, ਆਵੇਂ ਫਰੀ ਤੁਰੀ ਜਾਂਦੇ ਹੋਣਗੇ ਤੁਹਾਡੇ ਕੋਲ।
ਉਹ ਤਾਂ ਫਿਰੀ ਜਾਂਦੇ ਸੀ।
ਹੂੰ
ਉਹਨੇ ਇੱਕ ਚੰਗਿਆੜ ਜਿਹੀ ਮਾਰਨੀ, ਬਸ ਸਾਨੂੰ ਟੱਕੀ ਚੋਂ ਡਰ ਲੱਗਣਾ, ਪਤਾ ਨਹੀਂ ਉਹ ਕੀ ਰੱਬ ਦਾ ਨਾਂ ਲੈਂਦਾ ਤੇ।
ਹੂੰ। ਵੀ ਜਾਣੀ ਹਾਸਾ ਮਜ਼ਾਕ ਵੀ ਚਲੋ ਕਈ ਵਾਰ ਹੋ ਜਾਂਦਾ।
ਹਾਂ, ਅੱਛਾ ਜਿਹੜੇ ਜਦੋਂ ਦੇਖ ਲਾ ਮੱਕੀ ਖਾਧੀ ਆ, ਉਹਨੇ ਆ ਕੇ ਇੱਕ ਨੇ ਕਿਹਾ ਉਹ ਸਾਦਾ ਬੈੜੀਆਂ ਰੱਖੇ, ਅੱਡ ਅੱਡ ਨੱਬ ਹੁੰਦੇ ਸੀ ਬੈੜੀਆਂ ਦੇ, ਦੁੱਧ ਘਰ ਰੱਖ।
ਹੂੰ ਹੂੰ, ਦੁੱਧ ਚੋਂਦੇ ਸੀ, ਲੱਸੀ ਦਹੀਂ, ਫਿਰ ਡੇਰੇ 'ਚ ਸੰਗਤ ਨੂੰ ਪਿਲਾਉਂਦੇ ਸੀਗੇ।
ਹਾਂ, ਉਹ ਭੋਲਾ ਨਾਥ, ਹਾਂਜੀ, ਉਹ ਦੇਵੀਆਂ ਚੋਲੀਆਂ ਨਹੀਂ ਜੀ, ਧਾਰਾਂ ਚੋਣੀਆਂ, ਉਹ ਚੋਲਾ ਚੋਲਾ ਚੋ ਕੇ ਖੋਲਦੇ ਰੱਛੇ
ਅੱਛਾ, ਜਾਣੀ ਇੱਦਾਂ ਹੀ ਖੁੱਲ੍ਹੀ ਰੱਖਦੇ ਸੀ, ਬੰਨ੍ਹਦੇ ਨਹੀਂ ਸੀ।
ਖੁੱਲ੍ਹੇ,
ਇਹ ਵੀ ਗੱਲ ਹੋਣੀ ਆ, ਸੁਣਨ ਚ ਆਈ ਆ ਵੀ ਬਾਬਾ ਰਾਘੋ ਰਾਮ ਜੀ ਦੇ ਆਖਰੀ ਐਂਡ ਤੱਕ ਵੀ ਦੰਦ ਦੁਬਾਰੇ ਵਾਪਸ ਆ ਗਏ ਤੀ, ਹੈ ਨਾ?
ਉਹਦਾ ਧਾਰਾ ਕੱਢ ਕੇ ਰੱਸੇ ਖੋਲ ਦੇਣੇ।
ਨਹੀਂ, ਜਿਵੇਂ ਕਹਿੰਦੇ ਦੰਦ ਵੀ ਦੁਬਾਰੇ ਆ ਗਏ ਸੀਗੇ ਬਾਬੇ।
ਦੰਦ ਜਮਾ ਚਿੱਟੇ ਦੁੱਧ ਵਰਗੇ, ਬਹੁਤ ਸੋਹਣੇ ਦੰਦ ਆਏ ਨੇ ਬੁੱਢੇ ਹੋਏ ਦੇ।
ਅੱਛਾ।
ਸਾਰੇ ਹੀ ਕਹਿੰਦੇ ਨੇ ਵੀ ਬਾਬਾ ਰਾਘੋ ਰਾਮ ਦੇ ਦੰਦ ਆ ਗਏ ਆਪਣੇ ਨੇ।
ਦੇਖੇ ਦੇਖੇ ਨੇ ਤੁਸੀਂ?
ਆ ਮਾਸੀ ਜਾਂਦੇ ਆਉਂਦੇ ਸੀ।
ਦੇਖੋ ਜੀ, ਇੰਨੀ ਉਮਰ ਦੇ ਵਿੱਚ ਨਹੀਂ ਆਮ ਦੁੱਧ ਦੰਦ ਹੁੰਦੇ ਨੇ, ਇੱਕ ਵਾਰ ਟੁੱਟ ਜਾਂਦੇ ਨੇ ਤੇ ਦੂਸਰੀ ਵਾਰ ਆ ਜਾਂਦੇ ਨੇ, ਚਲੋ ਸਾਰਿਆਂ ਨੂੰ ਪਤਾ ਹੀ ਆ।
ਹਾਂ, ਬਹੁਤ ਸੋਹਣੇ ਦੰਦ ਸੀ
ਤੀਜੀ ਵਾਰ ਬਾਬਾ ਜੀ ਦੇ ਦੁੱਧ ਵਰਗੇ ਦੰਦ ਆਏ ਨੇ ਜੀ ਆਖਰੀ ਐਂਡ ਉਮਰ ਦੇ ਵਿੱਚ ਲਾਸਟ ਉਮਰ, ਯਾਨੀ ਤੀਜੀ ਵਾਰ ਦੰਦ ਆਏ ਨੇ ਲਾਸਟ ਦੇ ਵਿੱਚ।
ਨਾ, ਬਹੁਤ ਸੋਹਣੇ ਦੰਦ ਸੀ। ਹਾਂ, ਬਸ ਬੁੱਢੇ ਹੋਏ ਦੇ ਦੰਦ ਆਏ ਨੇ,
ਹੂੰ।
ਵਧੀਆ।
ਅਸੀਂ ਆਪ ਦੇਖੇ ਨੇ।
ਦੇਖੇ ਨੇ ਜੀ। ਦੇਖੋ, ਆਪਾਂ ਇਹਨਾਂ ਨਾਲ ਤਾਂ ਹੀ ਗੱਲਬਾਤ ਕੀਤੀ ਹੈ ਵੀ ਕਿਉਂਕਿ ਹੁਣ ਚਲੋ ਆਪਾਂ ਨੂੰ ਨਹੀਂ ਪਤਾ, ਆਪਾਂ ਨਹੀਂ ਦਰਸ਼ਨ ਕੀਤੇ, ਹੈ ਨਾ। ਤੇ ਇਹਨਾਂ ਨੇ ਹੁਣ ਚਲੋ ਸਾਰਾ ਜੀਵਨ ਬਾਬਾ ਜੀ ਦਾ ਦੇਖਿਆ ਵਾ, ਕਿਵੇਂ ਦਾ ਰਹਿਣਾ ਸਹਿਣਾ ਸੀ, ਸੁਭਾਅ ਸੀਗਾ। ਸੋ ਤੁਹਾਡੇ ਨਾਲ ਆਹ ਜਿਹੜੀ ਗੱਲਾਂ ਸਾਂਝੀਆਂ ਕੀਤੀਆਂ ਨੇ, ਇਹ ਆਪਾਂ ਨੂੰ ਹੁਣ ਬਹੁਤ ਸਾਂਭ ਕੇ ਰੱਖਣ ਦੀ ਲੋੜ ਹੈ ਇਸ ਚੀਜ਼ਾਂ ਦੀ, ਹੈ ਨਾ। ਤੇ ਇਸ ਲਈ ਆਪਾਂ ਇਹ ਅੱਜ ਦੀ ਜਿਹੜੀ ਵੀਡੀਓ ਬਣਾਈ ਸੀ, ਬਾਬਾ ਰਾਘੋ ਰਾਮ ਜੀ ਦੇ ਜੀਵਨ ਬਾਰੇ ਪੁੱਛਿਆ ਸੀਗਾ, ਕਿਉਂਕਿ ਇਹਨਾਂ ਨੇ ਸਾਰਾ ਅੱਖੀਂ ਦੇਖਿਆ। ਇੱਕ ਹੁੰਦਾ ਵੀ ਸੁਣੀ ਆ, ਉਹ ਗੱਲ ਵੱਖਰੀ ਆ, ਤੇ ਇੱਕ ਹੁੰਦਾ ਅੱਖੀਂ ਦੇਖਿਆ। ਤਾਂ ਹੀ ਆਪਾਂ ਇਹਨਾਂ ਨਾਲ ਅੱਜ ਉਮਰ ਕੀਤੀ ਗੱਲਬਾਤ। 96 97 ਸਾਲ ਦੀ ਉਮਰ ਆ ਕਰੀਬ, ਤੇ ਇਹਨਾਂ ਨੂੰ ਸਾਰਾ ਪਤਾ ਸੀਗਾ ਬਾਬਾ ਰਾਘੋ ਰਾਮ ਜੀ ਜੋ ਵੀ ਹੈਗਾ ਤੁਹਾਡੇ ਮੂਹਰੇ ਇਹਨਾਂ ਨੇ ਸਹੀ, ਬਿਲਕੁਲ ਸਹੀ ਦੱਸਿਆ ਵਾ। ਤੇ ਲਗਭਗ ਕੁਝ ਜਾਣਦੇ ਵੀ ਹੋਵੋਗੇ, ਤੇ ਹੋ ਸਕਦਾ ਵੀ ਇਸ ਤੋਂ ਵੀ ਵੱਧ ਉਮਰ ਦੇ ਆਪਣੇ ਹੋਣ ਜਿਹੜੇ ਬਜ਼ੁਰਗ। ਤੇ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਹੁੰਦੀ ਸਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ, ਆਪਾਂ ਸੋਸ਼ਲ ਮੀਡੀਆ ਤੇ ਪਾਵਾਂਗੇ, ਕਿਉਂਕਿ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ, ਛੋਟੇ ਬੱਚੇ ਨੇ, ਉਹਨਾਂ ਵਾਸਤੇ ਆਪਾਂ ਇਹ ਚੀਜ਼ਾਂ ਸਾਂਭ ਕੇ ਰੱਖੀਏ, ਠੀਕ ਨਹੀਂ, ਵੀ ਬਾਬਾ ਜੀ ਦੇ ਬਾਰੇ, ਜੀਵਨ ਬਾਰੇ। ਤੇ ਜਦੋਂ ਇਸ ਤਰ੍ਹਾਂ ਦੀ ਵੀਡੀਓਜ਼ ਦੇਖਣਗੇ ਉਹ, ਤਾਂ ਉਹਨਾਂ ਨੂੰ ਆਟੋਮੈਟਿਕਲੀ ਹੋਊਗਾ, ਕਿਉਂਕਿ ਕਿਤਾਬਾਂ 'ਚ ਕੋਈ ਨਹੀਂ ਵੀ ਪੜ੍ਹ ਸਕਦਾ, ਤੇ ਇਸ ਤਰ੍ਹਾਂ ਦੀ ਵੀਡੀਓ ਨੂੰ ਹਰ ਇੱਕ ਬੰਦਾ ਸੁਣ ਤਾਂ ਸਕਦਾ ਨਾ। ਤਾਂ ਇਸ ਲਈ ਆਪਾਂ ਜਿਹੜੀ ਵੀਡੀਓ ਬਣਾਈ ਆ ਅੱਜ ਦੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕੋਈ ਗਲਤੀ ਮਲਤੀ ਮਿਸਟੇਕ ਹੋ ਗਈ ਵੀਡੀਓ 'ਚ ਤਾਂ ਗੁਸਤਾਖੀ ਮਾਫ। ਧੰਨਵਾਦ ਜੀ ਸਾਰਿਆਂ ਦਾ।
ਬਾਬਾ ਤਾਂ ਬਾਬਾ ਹੀ ਤੇ।